ਸ਼ਹੀਦ ਜਸਵੰਤ ਸਿੰਘ ਉਹ ਯੋਧੇ ਆ ਕਿ ਜਿਹੜਾ 84 ਵੇਲੇ ਜਦੋਂ ਸਿੱਖਾਂ ਨੂੰ ਘਰੋਂ ਚੁੱਕ ਚੁੱਕ, ਨੌਜਵਾਨਾਂ ਨੂੰ ਘਰੋਂ ਘਰ ਚੁੱਕ ਮਾਰਿਆ ਜਾਂਦਾ ਸੀ, ਤੇ ਇੱਕ ਵਧੀਆ ਇਨਸਾਨ, ਚੰਗੀ ਸੋਚ ਸੀ। ਇਹ ਅਮਰੀਕਾ ਦੇ ਵਿੱਚ ਸੈਟਲ ਸੀ ਤੇ ਉਹਨਾਂ ਨੂੰ ਦਰਦ ਸੀ ਪੰਜਾਬ ਦਾ। 25,000 ਲਵਾਰਸਾਂ ਤੋਂ ਉਹਨਾਂ ਨਾਮ ਕੱਢੇ। 25,000 ਲਵਾਰਸਾਂ ਤੋਂ ਨਾਂ ਕੱਢ ਕੇ ਤੇ ਉਹਨਾਂ ਦੇ ਜਨਤਾ ਸਾਹਮਣੇ ਲਿਆਉਣ ਲੱਗੇ। ਸਰਕਾਰ ਉਹਨੂੰ ਚੁੱਭਣ ਡਹਿ ਪਏ ਤੇ ਕੁਝ ਸਮਾਂ ਪਿਆ ਉਹਨਾਂ ਜਦੋਂ ਘਰੋਂ ਉਹਨਾਂ ਦਾ ਜਿਹੜਾ ਸਟੈਚੂ ਯਾਦਗਾਰ ਬਣਿਆ, ਸਟੇਡੀਅਮ ਬਣਿਆ ਤੇ ਹਾਲਾਤ ਤੁਸੀਂ ਵੇਖ ਹੀ ਰਹੇ। ਤੇ ਅੱਜ ਬੜਾ ਮਾਣ ਫਖਰ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਪਾਰਕਾਂ ਬਣ ਰਹੀਆਂ ਹੁਣ ਤੇ ਸਕੂਲ ਦਾ ਨਾਮ ਵੀ ਜਿਹੜਾ ਚੇਂਜ ਕਰਨ ਲੱਗੇ ਆ। ਸਕੂਲ ਦਾ ਚੇਂਜ ਨਾ ਕਰਨਾ ਜਿਹੜਾ ਬੜੀ ਵੱਡੀ ਗੱਲ ਆ। ਜੇ ਬਾਹਰ ਹੋ ਸਕਦਾ ਤੇ ਪਿੰਡ 'ਚ ਇੱਥੇ ਕਿਉਂ ਨਹੀਂ ਹੋ ਸਕਦਾ? ਪੰਜਾਬ 'ਚ ਕੀ ਕਮੀ ਹੈ? ਪਰ ਸਾਡੀਆਂ ਸਰਕਾਰਾਂ ਕੁਝ ਕਰਨਾ ਨਹੀਂ ਚਾਹੁੰਦੀਆਂ ਤੇ ਨਾ ਉਹਨਾਂ ਕਰਨ ਦੇਣਾ। ਜਿਸ ਤਰ੍ਹਾਂ ਉਹਨਾਂ ਦੀ ਫਿਲਮ ਰਿਲੀਜ਼ ਹੋਈ ਹੈ, ਪਿੰਡ ਦੇ ਵਿੱਚ ਕੋਈ ਚੰਗਾ ਉਪਰਾਲਾ ਕਰਨਾ, ਸਟੇਡੀਅਮ ਬਣਿਆ, ਹਾਲਾਤ ਤੁਸੀਂ ਵੇਖਿਆ ਕਿ ਇੱਥੇ ਅਸੀਂ ਬੱਚਿਆਂ ਨੌਜਵਾਨਾਂ ਵਾਸਤੇ ਕੋਈ ਲਿਆਉਣ ਲੱਗੇ ਹਾਂ ਗੇਮਾਂ ਗੂਮਾਂ, ਪਰ ਕੁਝ ਲੋਕਾਂ ਦੇ ਸ਼ਰਾਰਤੀ ਅਨਸਰਾਂ ਦੀ ਵਜ੍ਹਾ ਨਾਲ ਇਸ ਜਿਹੜਾ ਰੁਕਾਵਟ ਪਾਈ ਗਈ।
ਸਿੱਖਾਂ ਵਾਸਤੇ ਤੇ ਪੰਜਾਬੀਆਂ ਵਾਸਤੇ ਬੜੀ ਮਾਣ ਵਾਲੀ ਗੱਲ ਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਖਾਲੜੇ ਦੀ, ਕਿਉਂਕਿ ਸ਼ਹੀਦ ਭਾਈ jaswant singh khalra ਦੇ ਨਾਮ ਦੇ ਉੱਤੇ ਅਮਰੀਕਾ ਦੇ ਵਿੱਚ ਐਲੀਮੈਂਟਰੀ ਸਕੂਲ ਇੱਕ ਬਣਨ ਜਾ ਰਿਹਾ ਜੀ, ਉਹਨਾਂ ਦੇ ਨਾਮ ਤੇ ਰੱਖਿਆ ਜਾ ਰਿਹਾ ਹੈ। ਪਰ ਮਨ ਉਦੋਂ ਦੁਖੀ ਹੋਇਆ ਜਦੋਂ ਉਹਨਾਂ ਦੇ ਜਨਮ ਸਥਾਨ ਤੇ ਯਾਦਗਾਰੀ ਸਟੇਡੀਅਮ ਦੇ ਵਿੱਚ ਪਹੁੰਚੇ ਤੇ ਇੱਕ ਵਾਰ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਉਹਨਾਂ ਦੇ ਸਟੇਡੀਅਮ ਦੀ ਵਿਖਾਈ ਜਾਵੇ। ਇੱਥੇ ਤੇ ਨਾ ਸਰਕਾਰਾਂ ਨੇ ਇਹ ਉਪਰਾਲਾ ਕੀਤਾ ਕਿ ਉਹਨਾਂ ਦੀ ਯਾਦਗਾਰ ਦੇ ਕੋਈ ਨਾਮ ਤੇ ਉਹਨਾਂ ਦਾ ਸਕੂਲ ਰੱਖ ਦਈਏ, ਤਾਂ ਬਸ ਇੱਕ ਯਾਦਗਾਰੀ ਇੱਥੇ ਬੁੱਤ ਲੱਗਾ ਹੋਇਆ ਹੈ, ਸਟੈਚੂ ਲੱਗਾ ਹੋਇਆ ਹੈ। ਪਰ ਹਾਲਾਤ ਇੰਨੇ ਇੱਥੇ ਜੰਗਲ ਵਰਗੇ ਰੂਪ ਧਾਰਿਆ ਹੈ ਕਿ ਮਨ ਦੁਖੀ ਹੋ ਜਾਵੇਗਾ ਕਿ ਕਿੱਥੇ ਭਾਈ ਸ਼ਹੀਦ jaswant singh khalra ਜੀ, ਜਿਹੜੇ ਮਨੁੱਖੀ ਅਧਿਕਾਰਾਂ ਦੇ ਰਖਵਾਲੇ ਵਜੋਂ ਵੀ ਉਹਨਾਂ ਦਾ ਨਾਮ ਜਾਣਿਆ ਜਾਂਦਾ, ਕਿਉਂਕਿ 25,000 ਨੌਜਵਾਨਾਂ ਲਵਾਰਸ ਲਾਸ਼ਾਂ ਦੇ ਉਹ ਰਖਵਾਲੇ ਬਣੇ ਸਨ। ਤਾਂ ਉਹਨਾਂ ਦੇ ਨਾਂ ਤੇ ਦਿਲਜੀਤ ਦੋਸਾਂਝ ਵੱਲੋਂ ਫਿਲਮ ਹੀ ਬਣਾਈ ਗਈ ਆ ਜਿਹੜੀ ਪੰਜਾਬ 95, ਪਰ ਰਿਲੀਜ਼ ਨਹੀਂ ਹੋਈ। ਸਾਡੇ ਨਾਲ ਪਿੰਡ ਵਾਸੀ, ਉਹਨਾਂ ਦੇ ਕਲੱਬ ਦੇ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਨੇ ਇੱਥੇ। ਨਾ ਤਾਂ ਕੋਈ ਪਿੰਡ ਵਾਲਿਆਂ ਨੇ ਉਪਰਾਲਾ ਕੀਤਾ ਤੇ ਨਾ ਹੀ ਕੋਈ ਸਰਕਾਰਾਂ ਨੇ ਉਪਰਾਲਾ ਕੀਤਾ ਕਿ ਇਸ ਉਹਨਾਂ ਦੇ ਜਨਮ ਸਥਾਨ ਤੇ ਵੀ ਕੋਈ ਸਕੂਲ ਉਹਨਾਂ ਦੇ ਨਾਮ ਤੇ ਰੱਖਿਆ ਜਾਵੇ ਜਾਂ ਕੋਈ ਹਸਪਤਾਲ ਉਹਨਾਂ ਦੇ ਨਾਮ ਤੇ ਬਣਾਇਆ ਜਾਵੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ Punjab news ਤੇ ਜੀ ਆਇਆਂ ਆਖਦੇ ਹਾਂ ਸਰ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ, ਤੁਸੀਂ ਜਿਹੜਾ ਇੱਥੇ ਬੜੇ ਮਹਾਨ ਯੋਧੇ ਦੇ ਪਿੰਡ ਪਹੁੰਚੇ ਜੇ ਤੇ ਜਨਤਾ ਤੱਕ ਜਿਹੜੇ ਆਵਾਜ਼ ਪਾਉਣ ਦੀ ਕੋਸ਼ਿਸ਼ ਕਰਨ ਲੱਗੇ ਜੇ। ਧੰਨਵਾਦ ਤੁਹਾਡਾ, ਦਿਲੋਂ ਧੰਨਵਾਦ।
ਸਰ, ਆਪਣਾ ਨਾਂ ਦੱਸ ਕੇ ਤੇ ਇਹ ਦੱਸਿਓ ਪਹਿਲਾਂ ਕਿ ਸਭ ਤੋਂ ਪਹਿਲਾਂ ਕਿ ਮਨੁੱਖੀ ਅਧਿਕਾਰਾਂ ਦਾ ਰਖਵਾਲਾ ਭਾਈ jaswant singh khalra ਕੌਣ ਸੀ ਤੇ ਕਿਵੇਂ ਸੁਰਖੀਆਂ ਵਿੱਚ ਆਏ?
ਵੀਰ ਜੀ, ਮੇਰਾ ਨਾਮ ਸਤਨਾਮ ਸਿੰਘ ਹੈ, ਜੰਡ ਖਾਲੜਾ ਜ਼ਿਆਦਾ ਕਹਿੰਦੇ। ਮੈਂ ਇੱਕ ਸੇਵਾ ਟਰਸਟ ਚਲਾ ਰਿਹਾ ਜੀ ਪੰਜਾਬ ਲੈਵਲ ਤੇ। ਤੇ ਇਸ jaswant singh khalra ਜੀ ਜੋ ਬੜਾ ਕਿਸੇ ਨਾਂ ਜਿਹੜੀ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਉਹਨਾਂ ਦੇ ਪਿੰਡ ਤੋਂ ਅਸੀਂ ਜਨਮ ਲਿਆ। ਅਸੀਂ ਕਰਮਾਂ ਭਾਗਾਂ ਵਾਲੇ ਇਸ ਪਵਿੱਤਰ ਪਿੰਡ ਦੇ ਵਿੱਚ ਥਾਣਾ ਜਿਹੜਾ ਪੈਦਾ ਹੋਏ ਆ। ਜਦੋਂ ਉਹਨਾਂ ਦਾ ਨਾਂ ਆਉਂਦਾ, ਬੜਾ ਮਨ ਖੁਸ਼ ਹੁੰਦਾ ਵੀ ਅਸੀਂ ਉਸ ਮਹਾਨ ਯੋਧੇ ਦੇ ਪਿੰਡ ਤੋਂ। ਵੇਖੋ ਵੀਰ ਜੀ, ਇੱਥੇ ਸ਼ਹੀਦ ਜਸਵੰਤ ਸਿੰਘ ਉਹ ਯੋਧੇ ਆ ਕਿ ਜਿਹੜਾ 84 ਵੇਲੇ ਜਦੋਂ ਸਿੱਖਾਂ ਨੂੰ ਘਰੋਂ ਚੁੱਕ ਚੁੱਕ, ਨੌਜਵਾਨਾਂ ਨੂੰ ਘਰੋਂ ਘਰ ਚੁੱਕ ਮਾਰਿਆ ਜਾਂਦਾ ਸੀ, ਤੇ ਇੱਕ ਵਧੀਆ ਇਨਸਾਨ, ਚੰਗੀ ਸੋਚ ਸੀ। ਇਹ ਅਮਰੀਕਾ ਦੇ ਵਿੱਚ ਸੈਟਲ ਸੀ ਤੇ ਉਹਨਾਂ ਨੂੰ ਦਰਦ ਸੀ ਪੰਜਾਬ ਦਾ। ਇੱਥੇ ਇਹਨਾਂ ਮੁੱਦਾ ਚੁੱਕਿਆ ਕਿ ਜਦੋਂ ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਲਿਜਾਇਆ ਜਾਂਦਾ ਸੀ, ਇਹਨਾਂ ਨੇ ਉਹ ਡਾਟਾ ਇਕੱਠਾ ਕਰਨਾ ਸ਼ੁਰੂ ਕਰਤਾ ਵੀ ਇਹ ਨੌਜਵਾਨ, ਕਿਉਂਕਿ ਉਹਨਾਂ ਦਾ ਨਾਂ ਤੇ ਨਹੀਂ, ਇਹਨਾਂ ਨੂੰ ਜਾ ਕੇ ਮਾਰੀ ਜਾਂਦੇ, ਫਿਰ ਸੰਸਕਾਰ ਕਰੀ ਜਾਂਦੇ। ਉਹਨਾਂ ਨੇ ਡਾਟਾ ਇਕੱਠਾ ਸ਼ੁਰੂ ਕਰਨਾ, ਥਾਣਿਆਂ ਦੇ ਵਿੱਚ ਜਾ ਕੇ ਫਾਈਲਾਂ ਵਿੱਚੋਂ ਜਾ ਖੁਦ ਜਾ ਕੇ ਉਹਨਾਂ ਡਾਟਾ ਇਕੱਠਾ ਕੀਤਾ। 25,000 ਲਵਾਰਸਾਂ ਤੋਂ ਉਹਨਾਂ ਨਾਮ ਕੱਢੇ। 25,000 ਲਵਾਰਸਾਂ ਤੋਂ ਨਾਂ ਕੱਢ ਕੇ ਤੇ ਉਹਨਾਂ ਦੇ ਜਨਤਾ ਸਾਹਮਣੇ ਲਿਆਉਣ ਲੱਗੇ। ਸਰਕਾਰ ਉਹਨੂੰ ਚੁੱਭਣ ਦੇਵੇ। ਤੇ ਕੁਝ ਸਮਾਂ ਪਿਆ ਉਹਨਾਂ ਜਦੋਂ ਘਰੋਂ, ਇੱਥੇ ਨਾਲ ਹੀ ਪਿੰਡ ਆ, ਤੁਹਾਨੂੰ ਦਿਖਾਉਂਦੇ ਆ ਕਿ ਉੱਥੋਂ ਘਰੋਂ ਉਹਨੂੰ ਤੜਕੇ ਆਪਣੇ ਗੱਡੀ ਸਾਫ਼ ਧੋਣ ਡਿਆ ਸੀ, ਉੱਥੋਂ ਚੁੱਕ ਕੇ ਤੇ ਗਾਂਹ ਗਏ ਉਹ। ਫਿਰ ਉਹਨਾਂ ਨੂੰ ਜਿਹੜਾ ਸੀ ਕਾਫੀ ਤਸੀਹੇ ਦਿੱਤੇ ਗਏ ਝਬਾਲ ਥਾਣੇ 'ਚ, ਸੁਣਨ 'ਚ ਜਿਸ ਤਰ੍ਹਾਂ ਖਬਰਾਂ ਆਉਂਦੀਆਂ। ਉੱਥੋਂ ਬਾਅਦ ਉਹਨਾਂ ਨੂੰ ਤਸ਼ੱਦਦ ਕੀਤਾ ਤੇ ਹਰੀਕੇ ਨਹਿਰ ਸੁੱਟਿਆ ਗਿਆ। ਵੀਰ ਜੀ, ਬੜਾ ਇੱਥੇ ਉਹਨਾਂ ਦਾ ਜਿਹੜਾ ਸਟੈਚੂ ਯਾਦਗਾਰ ਬਣਿਆ, ਸਟੇਡੀਅਮ ਬਣਿਆ ਤੇ ਹਾਲਾਤ ਤੁਸੀਂ ਵੇਖ ਹੀ ਰਹੇ। ਤੇ ਅੱਜ ਬੜਾ ਮਾਣ ਫਖਰ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਪਾਰਕਾਂ ਬਣ ਰਹੀਆਂ। ਹੁਣ ਤੇ ਸਕੂਲ ਦਾ ਨਾਮ ਵੀ ਜਿਹੜਾ ਚੇਂਜ ਕਰਨ ਲੱਗੇ ਆ। ਸਕੂਲ ਦਾ ਚੇਂਜ ਨਾ ਕਰਨਾ ਜਿਹੜਾ ਬੜੀ ਵੱਡੀ ਗੱਲ ਆ। ਤੇ ਇੱਥੇ ਸਾਡੇ ਪਿੰਡ 'ਚ ਕੁਛ ਵੀ ਨਹੀਂ। ਜੇ ਮੰਨ ਲਓ ਸਕੂਲ ਦੇ ਵਿੱਚ, ਪਿੰਡ ਦੇ ਵਿੱਚ ਕੋਈ ਚੰਗਾ ਕੰਮ ਹੋਣਾ ਚਾਹੀਦਾ। ਜੇ ਬਾਹਰ ਹੋ ਸਕਦਾ ਤੇ ਪਿੰਡ 'ਚ ਇੱਥੇ ਕਿਉਂ ਨਹੀਂ ਹੋ ਸਕਦਾ? ਪੰਜਾਬ 'ਚ ਕੀ ਕਮੀ ਹੈ? ਪਰ ਸਾਡੀਆਂ ਸਰਕਾਰਾਂ ਕੁਝ ਕਰਨਾ ਨਹੀਂ ਚਾਹੁੰਦੀਆਂ ਤੇ ਨਾ ਨਾ ਕਰਨ ਦੇਣਾ। ਜਿਸ ਤਰ੍ਹਾਂ ਉਹਨਾਂ ਦੀ ਫਿਲਮ ਰਿਲੀਜ਼ ਹੋਈ ਹੈ, ਰਿਲੀਜ਼ ਹੋਈ, ਉਹ ਬੰਦ ਕਰੀ ਜਾਂਦੇ ਆ। ਕੁਝ ਸੈਂਟਰ ਸਰਕਾਰ ਦਾ ਤੇ ਕੋਈ ਪੰਜਾਬ ਸਰਕਾਰ ਦਾ ਨਾ ਰੋਲ ਆ ਕਿ ਜਿਹੜੇ ਨੌਜਵਾਨ ਆ ਉਹ ਜਾਗਰੂਕ ਹੋ ਜਾਣਗੇ। ਜਿਹੜਾ 84 ਵੇਲੇ ਦਾ ਮਾਹੌਲ ਹੀ ਉਹ ਉਹਨਾਂ ਨੂੰ ਸਾਰਾ ਬੱਚਿਆਂ ਨੂੰ ਦਿਖਾਵਾਂਗੇ ਤੇ ਉਹ ਜਾਗਰੂਕ ਹੋ ਜਾਣਗੇ, ਆਪਣੇ ਹੱਕ ਮੰਗਣਗੇ। ਉਹਨਾਂ ਨੂੰ ਵੇਖਣਾ ਵੀ ਸਾਡੇ ਤੇ ਕਿੰਨਾ ਤਸ਼ੱਦਦ ਹੋਇਆ। ਪੱਗਾਂ ਦੀ ਦੁਸ਼ਮਣ ਬਣੀ ਹੈ ਸਰਕਾਰਾਂ, ਭਾਵੇਂ ਪੰਜਾਬ ਸਰਕਾਰ ਤੇ ਭਾਵੇਂ ਸੈਂਟਰ ਸਰਕਾਰ ਆ। ਤੇ ਪਿਛਲੇ ਦਿਨ ਹੀ ਜਿਹੜਾ ਆਪਣਾ ਦਲਜੀਤ ਸਾਂਝ ਗਿਆ, ਉਹ ਵੀ ਜਾ ਕੇ ਮੋਦੀ ਨੂੰ ਮਿਲ ਕੇ ਆਇਆ, ਉਹਨੇ ਵੀ ਕੁਛ ਕੀਤਾ। ਜੇ ਉਹਨੇ ਇੱਥੇ ਭੂਮਿਕਾ ਨਿਭਾਈ ਫਿਲਮ ਤੋਂ, ਪੈਸਾ ਇਕੱਠਾ ਕਰਨਾ ਸੀ, ਉਹਨੇ ਵੀ ਭੂਮਿਕਾ ਨਿਭਾਈ, ਉਹਦਾ ਵੀ ਫਰਜ਼ ਬਣਦਾ ਹੈ ਕਿ ਇਸ ਦੇ ਬਾਰੇ ਗੱਲਬਾਤ ਕਰਦਾ। ਅਜੇ ਤੱਕ ਕੋਈ ਵੀ ਉਹਨੇ ਗੱਲਬਾਤ ਨਹੀਂ ਕੀਤੀ ਸੋਸ਼ਲ ਮੀਡੀਆ ਤੇ, ਆਪਣੇ ਚੈਨਲ ਤੇ ਜਾਂ ਕਿਸੇ ਚੈਨਲ ਹੋਰ ਵੀ ਹੈ ਨਾ ਮੀਡੀਆ ਨਾਲ। ਉਹਦਾ ਵੀ ਫਰਜ਼ ਬਣਦਾ ਸੀ। ਤੇ ਮੋਦੀ ਸਾਹਿਬ ਤੋਂ ਪਿੱਛੇ ਗਿਆ ਸੀ, ਗੋਡੇ ਨਾਲ ਗੋਡਾ ਜੋੜ ਕੇ ਅੰਦਰ ਮੀਟਿੰਗ ਕਰਕੇ ਆ ਗਿਆ। ਉਹਦਾ ਵੀ ਫਰਜ਼ ਬਣਦਾ ਸੀ ਨਾ ਵੀ ਜੇ ਉਹਨੇ ਭੂਮਿਕਾ ਨਿਭਾਈ, ਉਹ ਫਿਲਮ 'ਚ ਪੈਸਾ ਕਮਾਉਣਾ ਤੇ ਗੱਲ ਵੀ ਕਰਦਾ ਵੀ ਜਿਹੜੀ ਰਿਲੀਜ਼ ਹੋਣੀ ਚਾਹੀਦੀ ਆ, ਮੀਟਿੰਗ ਕਰਕੇ ਕੋਈ ਨਾ ਕੋਈ ਤੇ ਹੱਲ ਕਰਕੇ ਆਉਂਦਾ। ਪਤਾ ਨਹੀਂ ਕੀ ਗੇਟ ਮੇਟ ਕਰ ਆਇਆ ਉੱਥੇ, ਮੀਟਿੰਗ ਕਰ ਆਇਆ। ਬਾਕੀ ਇੱਥੇ ਮੈਂ ਕਹੂੰਗਾ ਕਿ ਜਿਹੜਾ ਪਿੰਡ ਦੇ ਵਿੱਚ ਵੀ ਉਹਨਾਂ ਦਾ ਬੜੀ ਵੱਡੀ ਬਣਨੀ ਚਾਹੀਦੀ ਆ, ਜਿਸ ਤਰ੍ਹਾਂ ਕੋਈ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਨਾਲ ਜੋੜਿਆ ਜਾਵੇ, ਹੈ ਨਾ। ਤੇ ਅਸੀਂ ਪਿਛਲੇ ਦਿਨੀਂ ਇੱਥੇ ਲੱਗੇ ਹਾਂ ਪਿੰਡ ਦੇ ਵਿੱਚ ਕੋਈ ਚੰਗਾ ਉਪਰਾਲਾ ਕਰਨ, ਸਟੇਡੀਅਮ ਬਣਿਆ, ਹਾਲਾਤ ਤੁਸੀਂ ਵੇਖਿਆ ਕਿ ਇੱਥੇ ਅਸੀਂ ਬੱਚਿਆਂ ਨੌਜਵਾਨਾਂ ਵਾਸਤੇ ਕੋਈ ਲਿਆਉਣ ਲੱਗੇ ਹਾਂ ਗੇਮਾਂ ਗੂਮਾਂ, ਪਰ ਕੁਝ ਲੋਕਾਂ ਦੇ ਸ਼ਰਾਰਤੀ ਅਨਸਰਾਂ ਦੀ ਵਜ੍ਹਾ ਨਾਲ ਇਸੇ ਜਿਹੜਾ ਰੁਕਾਵਟ ਪਾਈ ਗਈ। 3-4 ਮਹੀਨੇ ਮੇਰੇ ਨਾਲ ਵੀਰ ਸੁਖਜੀਤ ਸਿੰਘ ਆ, ਪਿਛਲੇ ਲੰਮੇ ਸਮੇਂ ਤੋਂ ਇੱਥੋਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ। ਤੇ ਜੇ ਹੁਣ ਅਸੀਂ ਪੰਜ ਸੱਤ ਨਾਲ, ਮੇਰੇ ਨਾਲ ਵੀਰ ਜਗਤਾਰ ਸਿੰਘ ਹੈ, ਇਹ ਵੀ ਪੱਤਰਕਾਰ ਆ, ਹੋਰ ਬਲਰਾਜ ਸਿੰਘ ਜੀ, ਉਹਨਾਂ ਦੇ ਭਰਾ ਵੀ ਵਿੱਚ ਅਮਰਜੀਤ ਜੀ ਆਏ ਸੀ। ਤੇ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਤੁਹਾਡੇ ਨਾਲ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਕੰਮ ਕਰਨ ਡਿਆ ਉੱਥੇ ਬੱਚਿਆਂ ਵਾਸਤੇ ਬੜਾ ਸੋਹਣਾ ਉਪਰਾਲਾ ਕਰਨ ਲੱਗੇ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਹੀ ਇੰਨਾ ਹੋ ਗਿਆ ਹੈ ਕਿ ਅੱਜ ਲੜਕਿਆਂ ਦੀ ਤਾਦਾਦ ਤੋਂ ਨਾਲੋਂ ਲੜਕੀਆਂ ਦੀ ਜ਼ਿਆਦਾ ਤਾਦਾਦ ਵੱਧ ਗਈ ਨਸ਼ੇ ਦੇ ਵਿੱਚ। ਤੇ ਇਹ ਆ ਵੀ ਚੰਗਾ ਆਪਣੇ ਪਿੰਡ ਦਾ ਫਰਜ਼ ਬਣਦਾ ਸੀ ਵੀ ਨੌਜਵਾਨਾਂ ਵਾਸਤੇ ਕੋਈ ਚੰਗਾ ਕਰੀਏ, ਪਰ ਉੱਥੇ ਅੜਚਣਾਂ ਡਾਹੀਆਂ ਗਈਆਂ ਵੀ ਇਹ ਪਤਾ ਨਹੀਂ ਕਿੰਨਾ ਕੁ ਪੈਸਾ ਆਉਂਦਾ ਇਹਦੇ ਨਾਂ ਤੇ, ਤੇ ਪੈਸਾ ਖਾਈ ਜਾਂਦੇ ਆ। ਅਸੀਂ ਆਂਹਦੇ ਯਾਰ ਕੰਮ ਕਰੋ ਤੁਸੀਂ, ਤੁਸੀਂ ਅਗਾੜੀ ਲੱਗੋ, ਅਸੀਂ ਤੁਹਾਡੇ ਨਾਲ ਕੰਮ ਕਰਾਂਗੇ। ਜਿਹੜਾ ਪੈਸਾ ਤੁਹਾਡੇ ਇਹਨਾਂ ਕੋਲ ਆਉਂਦਾ ਨਾ ਕੋਈ, ਤੇ ਤੁਸੀਂ ਲਈ ਜਾਓ, ਫਿਰ ਕੀ, ਕੰਮ ਹੀ ਕਰੋ ਨਾਲ।
ਭਾਈ ਸਾਹਿਬ ਜੀ, ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ। ਬੜੀ ਮਨ ਦੇ ਵਿੱਚ ਖੁਸ਼ੀ ਹੋਈ ਜਦੋਂ ਅਮਰੀਕਾ ਨੇ ਇਹ ਕਿਹਾ ਕਿ ਸ਼ਹੀਦ ਭਾਈ jaswant singh khalra ਦੇ ਨਾਂ ਤੇ ਐਲੀਮੈਂਟਰੀ ਸਕੂਲ ਦਾ ਨਾਮ ਰੱਖਿਆ ਜਾਊਗਾ, ਪਰ ਜਦੋਂ ਉਹਨਾਂ ਦੀ ਯਾਦਗਾਰੀ ਜਗ੍ਹਾ ਤੇ ਅਸੀਂ ਪਹੁੰਚੇ ਸਟੇਡੀਅਮ 'ਚ, ਤੇ ਬੜਾ ਮਨ ਦੁਖੀ ਹੋਇਆ, ਜੰਗਲ ਵਰਗਾ ਰੂਪ ਧਾਰਨ ਕੀਤਾ ਹੈ ਇਹਨੇ।
ਵੀਰ ਜੀ, ਇਹੋ ਤੇ ਦੁੱਖ ਦੀ ਗੱਲ ਹੈ ਨਾ। ਤੁਹਾਨੂੰ ਵਧੀਆ ਗੱਲ ਤੁਸੀਂ ਆਏ ਜੇ, ਲੋਕਾਂ ਸਾਹਮਣੇ ਜਾਊਗਾ ਵੀ ਅਮਰੀਕਾ ਵਾਲੇ ਕਿੱਡੀ ਤਗੜੀ ਕੰਟਰੀ ਆ, ਉੱਥੇ ਨਾਮ ਚੇਂਜ ਕਰਨਾ ਹੋਵੇ ਤਾਂ ਕਿੱਡੀ ਔਖੀ ਗੱਲ ਆ। ਤੁਸੀਂ ਜ਼ਿਆਦਾ ਬੈਟਰ ਜਾਣਦੇ ਜੇ। ਇੱਥੇ ਮੰਨ ਲਓ ਚੇਂਜ ਕਰਨਾ ਹੋਊ ਤੇ ਮੰਤਰੀਆਂ ਦੇ ਆਡੇ ਆ ਜਾਣਾ ਵੀ ਨਹੀਂ, ਇਹ ਕੰਮ ਹੋਣ ਨਹੀਂ ਦੇਣਾ। ਤੇ ਇਹਨਾਂ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੰਮ ਹੋਣ ਡਿਆ ਕਿ ਇਹਨਾਂ ਨੇ ਫਿਲਮ ਚੱਲਣ ਨਹੀਂ ਦੇਣੀ। ਤੇ ਨਾਮ ਬਦਲੀ ਕਰਨ ਦਾ ਬੜੀ ਦੂਰ ਦੀ ਗੱਲ, ਉਹ ਵੀ ਪੰਜਾਬ 'ਚ ਨਾ। ਇਹ ਤੇ ਸਿੱਖਾਂ ਦੇ ਦੁਸ਼ਮਣ ਆ, ਭਾਵੇਂ ਕੋਈ ਸਰਕਾਰ ਆ ਜਾਂਦੀ ਹੈ, ਆਖਦੇ ਵੀ ਸਿੱਖ ਨਾ ਅਗਾੜੀ ਹੋ ਜਾਣ, ਆਪਣੇ ਹੱਕ ਨਾ ਮੰਗਣ। ਜੇ ਜਦੋਂ ਸਿੱਖ ਲੰਗਰ ਲਾਉਂਦੇ ਆ, ਉਦੋਂ ਸਿੱਖ ਚੰਗੇ ਆ, ਜਦੋਂ ਆਪਣਾ ਹੱਕ ਮੰਗਦੇ ਉਦੋਂ ਅੱਤਵਾਦੀ ਕਹਿ ਦਿੰਦੇ ਆ, ਖਾਲਿਸਤਾਨੀ ਕਹਿ ਦਿੰਦਾ। ਤੇ ਇੱਥੇ ਤੇ ਬੜੀ ਵੱਡੀ ਗੱਲ ਆ, ਉਹ ਕੋਈ ਨਿੱਕੀ ਗੱਲ ਨਹੀਂ ਹੈ। ਜੇ ਇੱਕ ਸਕੂਲ ਦਾ ਲੋਗੋ ਲੱਗਾ ਹੋਵੇ, ਉਹਨੂੰ ਲਾਹ ਕੇ ਥੱਲੇ ਲਾਹੁਣਾ, ਇੱਥੇ ਤੇ ਡਾਂਗਾਂ ਸੋਟੇ ਚੱਲ ਜਾਂਦੇ ਆ। ਤੇ ਉਹਦਾ ਨਾਮ ਚੇਂਜ ਕਰਨਾ ਇੱਥੇ ਪੰਜਾਬ 'ਚ ਇਹ ਹਾਲਾਤ ਨਹੀਂ ਹੋਵੇ। ਵਧੀਆ ਹੈ ਸਾਡਾ ਆਹ ਸਾਰੇ ਇੱਥੇ ਇਲਾਕਿਆਂ ਦੇ ਵਿੱਚ ਨਾ, ਸਰਕਲ ਦੇ ਵਿੱਚ ਖਾਲੜੇ ਦੇ ਐਡੀ ਵੱਡੀ ਜਿਹੜੀ ਆ ਸਟੇਡੀਅਮ ਨਹੀਂ ਹੈਗਾ, ਐਡੀ ਵੱਡੀ ਜਗ੍ਹਾ ਹੀ ਨਹੀਂ ਹੈਗੀ ਜਿੰਨੀ ਇੱਥੇ ਆ। ਪਰ ਇੱਥੇ ਜੇ ਕੋਈ ਕੰਮ ਕਰਦਾ, ਉਹਨੂੰ ਖਿੱਚਣ ਵਾਲੇ ਆ ਜਾਂਦੇ ਵੀ ਇਹ ਪਤਾ ਨਹੀਂ ਕਿੰਨਾ ਕੁ ਰੁਪਈਆ ਆ ਰਿਹਾ, ਇਹ ਅਸੀਂ ਨਹੀਂ ਕਰਨ ਦੇਣਾ। ਆਹ ਤੁਹਾਡੇ ਸਾਹਮਣੇ ਹੈ ਨਾ ਕਿੰਨੀ ਗੰਦਗੀ ਹੈ। ਪਹਿਲਾਂ 2-3 ਮਹੀਨੇ ਲਾਏ ਸਾਰੇ ਰਲ ਕੇ, ਬੜਾ ਸੋਹਣਾ ਇੱਥੇ ਕੰਮ ਕੀਤਾ, ਸਟੇਡੀਅਮ ਬੜਾ ਸਭ। ਕੋਈ ਪਾਸੇ ਪਿੰਡ ਇੱਥੇ ਵੀ ਟਰੈਕਟਰ ਜੱਟ ਜ਼ਿਮੀਂਦਾਰ ਹੈਗੇ ਭਰਾ ਸਾਡੇ, ਪਰ ਨਾ ਅਸੀਂ ਪਾਸਿਓਂ ਕੁਝ ਇਹਦਾ ਟਰੈਕਟਰ ਸੀ ਵੀਰ ਦਾ ਤੇ ਕੁਝ ਬਾਹਰੋਂ ਟਰੈਕਟਰ ਲਿਆ ਕੇ ਜਦੋਂ ਇੱਥੇ ਵਾੜਦੇ ਸੀ ਨਾ, ਕਿਰਾਏ ਕਰੂਏ ਮਾਰੇ ਜਾਂ ਅਸੀਂ ਉਹਨਾਂ ਨੂੰ ਪੈਸੇ ਵੀ ਦੇਣ ਦੀ ਕੋਸ਼ਿਸ਼ ਕਰਦੇ, ਨਹੀਂ ਅਸੀਂ ਨਹੀਂ ਪੈਸੇ ਲੈਣੇ, ਅਸੀਂ ਸੇਵਾ ਕਰਨੀ ਹੈ। ਇਹੋ ਹੀ ਸੋਚ ਆ। ਤੇ ਪਿੰਡ ਵਾਲਿਆਂ ਨੂੰ ਤਾਂ ਚਾਹੀਦਾ ਸਾਥ ਦੇਣਾ। ਜੇ ਪਿੰਡ ਇਕੱਠਾ ਹੋਇਆ ਤਾਂ ਕੀ ਨਹੀਂ ਹੋ ਸਕਦਾ, ਬਾਹਰ ਜਾਣ ਦੀ ਲੋੜ ਹੀ ਨਹੀਂ।
ਹਨਾ, ਬਾਹਰ ਜਾ ਕੇ ਅਸੀਂ ਲੰਗਰ ਲਾਉਣੇ ਆ, ਬਾਹਰ ਜਾ ਕੇ ਲੋਕਾਂ ਨੂੰ ਰਜਾਉਣਾ ਤੇ ਅਸੀਂ ਆਪਦੇ ਪਿੰਡ ਈਰਖਾਬਾਜ਼ੀ ਰੱਖਣੀ, ਉਹ ਸਵਾਦ ਨਹੀਂ ਆਉਂਦਾ। ਪਰ ਇੱਥੇ ਚਾਹੀਦਾ ਇਕੱਠੇ ਹੋ ਕੇ ਸਾਰਿਆਂ ਨੂੰ ਰਹਿਣਾ।
ਤਾਂ ਹੋਰ ਵੀ ਭਾਈ ਸਾਹਿਬ ਜੀ, ਆਪਣਾ ਨਾਂ ਜ਼ਰੂਰ ਦੱਸਿਓ ਪਹਿਲਾਂ।
ਮੇਰਾ ਨਾਂ ਸੁਖਜੀਤ ਸਿੰਘ ਜੀ।
ਤਾਂ ਇਹ ਵੀ ਦੱਸਿਓ ਕਿ ਸ਼ਹੀਦ ਭਾਈ jaswant singh khalra ਦੇ ਜਨਮ ਸਥਾਨ ਤੋਂ ਜੋ ਤੁਸੀਂ, ਬੜੀ ਮਾਣ ਵਾਲੀ ਗੱਲ ਆ, ਕੀ ਪੰਜਾਬ ਸਰਕਾਰਾਂ ਚਾਹੁੰਦੀਆਂ ਤਾਂ ਪਿੰਡ ਵਾਲੇ ਚਾਹੁੰਦੇ ਤੇ ਇੱਥੇ ਸਕੂਲ ਦਾ ਨਾਂ ਨਹੀਂ ਸੀ ਉਹਨਾਂ ਦੇ ਨਾਮ ਤੇ ਰੱਖਿਆ ਜਾ ਸਕਦਾ?
ਰੱਖਿਆ ਜਾ ਸਕਦਾ ਸੀ ਜੀ, ਮੰਨ ਲਓ ਜੇ ਰੱਖਣਾ ਹੋਵੇ ਤੇ। ਪਰ ਸਰਕਾਰ ਨਹੀਂ ਨਾ ਚਾਹੁੰਦੀ ਇਸ ਚੀਜ਼ ਨੂੰ ਵੀ ਇਹ ਰੱਖਿਆ ਜਾਵੇ। ਮੰਨ ਲਓ ਕਿਹੜੀ ਚੀਜ਼ ਨਹੀਂ ਬਣ ਜਾਂਦੀ, ਪਰ ਸਰਕਾਰ ਦੀ ਨੀਤੀ ਇਹ ਆ ਵੀ ਇਹ ਨਾ ਹੀ ਇਸ ਪਿੰਡ 'ਚ ਮੰਨ ਲਓ ਬਣੇ। ਤੇ ਅਸੀਂ ਤੇ ਚਾਹੁੰਦੇ ਆ ਵੀ ਸਾਡੇ ਤੇ ਬੜੀ ਮਾਣ ਵਾਲੀ ਗੱਲ ਆ ਵੀ ਬਾਹਰ ਦੇ ਅਮਰੀਕਾ ਦੇ ਵਿੱਚ ਵੇਖੋ ਉਹਦੇ ਨਾਂ ਤੇ ਸਕੂਲ ਬਣਦੇ ਆ, ਚੇਂਜ ਹੋਣ ਡਿਆ, ਤੇ ਸਾਡੇ ਪਿੰਡ ਦੇ ਵਿੱਚ ਵੀ ਚੇਂਜ ਹੋਣਾ ਚਾਹੀਦਾ। ਬਾਹਰ ਜਿਸ ਤਰ੍ਹਾਂ ਲੱਗਾ ਵਾ, ਕਿੱਡਾ ਵਧੀਆ ਗੇਟ ਬਣਿਆ ਉੱਥੇ, ਜਿਸ ਤਰ੍ਹਾਂ ਸੀਨੀਅਰ ਸੈਕੰਡਰੀ ਸਕੂਲ ਲਿਖਿਆ, ਇਸ ਤਰ੍ਹਾਂ ਸ਼ਹੀਦ ਜਸਵੰਤ ਸਿੰਘ ਲਿਖਿਆ ਹੋਵੇ ਖਾਲੜਾ ਸਕੂਲ, ਤੇ ਸਾਡੀ ਹੋਰ ਮੰਨ ਲਓ ਸਾਨੂੰ ਮਾਣ ਮਹਿਸੂਸ ਹੋਣਾ, ਆਉਣ ਜਾਣ ਵਾਲਿਆਂ ਵੀ ਲੰਘਣਾ ਵੀ ਬਾਹਰ ਦੇ ਪਿੰਡਾਂ ਵਾਲੇ ਵੀ ਆਉਂਦੇ, ਖਾਲੜਾ ਮੰਡੀ ਆ, ਦੂਰੋਂ ਦੂਰੋਂ ਨਗਰ ਤੋਂ ਲੈ ਕੇ ਆਉਂਦੇ ਨੇ ਲੋਕ ਫਸਲ, ਤੇ ਲੰਘਦੇ ਲੋਕ ਜਿਹੜੇ ਉਹ ਵੇਖਣ ਵੀ ਵਾਕਿਆ ਇਹ ਸ਼ਹੀਦ ਜਸਵੰਤ ਸਿੰਘ ਖਾਲੜੇ ਦਾ ਇਹ ਪਿੰਡ ਆ। ਤੇ ਸਟੇਡੀਅਮ ਵੀ ਅਸੀਂ ਤੇ ਇਹੋ ਮੰਗ ਕਰਦੇ ਹਾਂ ਹਰ ਇੱਕ ਨੂੰ ਵੀ ਸਾਥ ਦਿਓ ਤੇ ਸਟੇਡੀਅਮ ਨੂੰ ਵਧੀਆ ਬਣਾਈਏ। ਜਿਹੜੇ ਦੂਰੋਂ ਲੋਕ ਆਉਂਦੇ ਆ, ਜਿਸ ਤਰ੍ਹਾਂ ਤੁਹਾਡੇ ਵਰਗੇ ਵੀਰ ਭਰਾ ਆਉਂਦੇ ਆ, ਅਗਾੜੀ ਚੀਜ਼ ਵਧੀਆ ਬਣੀ ਹੋਵੇ, ਸੋਹਣੀ ਲੱਗੇ, ਇਹ ਪਤਾ ਲੱਗੇ ਵੀ ਵਾਕਿਆ ਇੱਥੋਂ ਦੇ ਪਿੰਡ ਦੇ ਲੋਕ ਜਿਹੜੇ ਆ ਉਹ ਬਹੁਤ ਸਾਥ ਦੇ ਰਹੇ ਆ। ਪਰ ਜੇ ਇਹਦੇ ਹਿਸਾਬ ਨਾਲ ਤੁਸੀਂ ਆ ਕੇ ਵੇਖੋਗੇ ਤੇ ਤੁਹਾਨੂੰ ਖੁਦ ਪਤਾ ਲੱਗਣਾ ਵੀ ਕਿੰਨਾ ਕੁ ਪਿੰਡ ਸਾਥ ਦੇ ਰਿਹਾ। ਪਰ ਟੋਟਲ ਸਾਰਾ ਪਿੰਡ ਨਹੀਂ ਉਲਟ ਹੈਗਾ। ਮਤਲਬ ਥੋੜ੍ਹੇ ਬਾਹਲੇ ਗਲਤ ਅਨਸਰ ਬੰਦੇ ਨੇ ਜਿਹੜੇ ਮੰਨ ਲਓ ਇਸ ਚੀਜ਼ 'ਚ ਆ, ਬਾਕੀ ਸਾਰਾ ਪਿੰਡ ਸਾਥ ਦਿੰਦਾ ਵਾ। ਥੋੜ੍ਹੇ ਬਾਹਲੇ ਪਿੰਡਾਂ ਦੇ ਵਿੱਚ ਕੋਈ ਹਰ ਇੱਕ ਪਿੰਡ 'ਚ ਹੁੰਦੇ ਆ, ਪਰ ਉਹਨਾਂ ਬੰਦਿਆਂ ਦੇ ਕਾਰਨ ਇਹ ਸਾਡਾ ਕੰਮ ਰੁਕਿਆ। ਮੈਂ 2018-17 ਚੋਂ ਇਸ ਚੀਜ਼ 'ਚ ਜੁੜਿਆ ਹਾਂ। ਤੇ ਬਾਕੀ ਮੈਂ ਇਸ ਚੀਜ਼ ਨੂੰ ਬੜਾ ਮਹਿਸੂਸ ਕਰਦਾ ਵੀ ਜਦੋਂ ਅਸੀਂ ਹੋਲੇ ਮਹੱਲੇ ਤੇ ਜਾਂਦੇ ਆ ਨਾ, ਉੱਥੇ ਕਬੱਡੀ ਕੱਪ NRI ਭਰਾ ਕਰਾਉਂਦੇ ਨੇ ਆ ਕੇ ਦੂਰੋਂ ਦੂਰੋਂ। ਉੱਥੇ ਜਾ ਕੇ ਕਮੈਂਟਰੀ ਨੂੰ ਬੁਲਾਈਏ ਨਾ ਵੀ ਅਸੀਂ ਸ਼ਹੀਦ ਜਸਵੰਤ ਸਿੰਘ ਖਾਲੜੇ ਤੋਂ ਆਏ ਆ। ਵੇਖੋ, ਬੰਦੇ ਫ੍ਰੀ ਕਮੈਂਟਰੀ ਕਰਦੇ, ਉਹ ਆਂਹਦੇ, "ਨਾ, ਨਾ, ਨਾ, ਅਸੀਂ ਪੈਸਾ ਨਹੀਂ ਲੈਣਾ ਇਸ ਬੰਦੇ ਦੇ ਨਾਂ ਦਾ, ਫ੍ਰੀ ਕਰਾਂਗੇ।" ਪਰ ਸਾਨੂੰ ਉੱਥੇ ਵੇਖੋ ਆਵਾਜ਼ ਮਾਰ ਕੇ ਲੱਖਾਂ ਹਜ਼ਾਰਾਂ ਮੰਨ ਲਓ ਇਕੱਠ ਦੇ ਵਿੱਚ ਮਾਰ ਕੇ ਆਵਾਜ਼, ਵੱਡੀ ਸਟੇਜ ਆ ਬੁੱਤ ਜਿੱਡੀ ਉੱਚੀ, ਜਿਹਦੇ ਉੱਤੇ ਚੜ੍ਹਾ ਕੇ ਸਾਨੂੰ ਸਰੋਪੇ ਪਾਏ ਜਾਂਦੇ ਆ। ਕਿਹਦੇ ਦੇਣ ਨੂੰ ਪਾਏ ਜਾਂਦੇ ਆ? ਸਿਰਫ ਇਸ ਦੀ ਦੇਣ ਨੂੰ ਵੀ ਇਹਨਾਂ ਦੀ ਦੇਣ ਜਿਹੜੀ ਆ ਬਹੁਤ ਵੱਡੀ ਆ। ਤੇ ਬਾਕੀ ਸਾਡੇ ਜਿਹੜੀ ਆ ਸੋਚ ਆ, ਉਹ ਨਹੀਂ ਸਾਡੇ ਨੌਜਵਾਨਾਂ 'ਚ ਹੈਗੀ। ਖਾਲੜੇ ਦੇ ਥੋੜ੍ਹੇ ਬਾਹਲੇ ਜਿਹੜੇ ਗਲਤ ਬੰਦੇ ਆ। ਅਸੀਂ ਤੇ ਆਹੁੰਦੇ ਆ ਵੀ ਚਲੋ ਇਕੱਠੇ ਹੋ ਕੇ ਚੱਲੀਏ, ਇਹਨੂੰ ਚੀਜ਼ ਨੂੰ ਸੋਹਣਾ ਬਣਾਇਆ ਜਾਵੇ।
ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਕਿ ਦਲਜੀਤ ਦੋਸਾਂਝ ਨੇ ਰੋਲ ਕੀਤਾ ਭਾਈ ਜਸਵੰਤ ਸਿੰਘ ਖਾਲੜੇ ਦੇ ਨਾਂ ਦਾ। ਮੁੱਖ ਮੰਤਰੀ ਨੂੰ ਵੀ ਗੁਲਾਬ ਦੇ ਫੁੱਲ ਲੈ ਕੇ ਜਾਂਦੇ ਨੇ, ਗੁਲਦਸਤਾ ਦਿੰਦੇ ਨੇ, ਪ੍ਰਧਾਨ ਮੰਤਰੀ ਨੂੰ ਵੀ ਦਿੰਦੇ ਨੇ। ਕੀ ਗੱਲ, ਜੇ ਪੰਜਾਬ ਦਾ ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਚਾਹਵੇ ਤੇ ਫਿਲਮ ਰਿਲੀਜ਼ ਨਹੀਂ ਹੋ ਸਕਦੀ?
ਹੋ ਸਕਦੀ ਹੈ ਜੀ। ਵੇਖੋ, ਜਿੰਨਾ ਉਹਨੇ ਪੈਸਾ ਫਿਲਮ ਤੇ ਲਾਇਆ, ਉਹਨੇ ਕਮਾਈ ਵਾਸਤੇ ਲਾਇਆ ਜੀ। ਹਰ ਕੋਈ ਬੰਦਾ ਜਿਹੜਾ ਕੰਮ ਕਰਦਾ, ਉਹ ਕਮਾਈ ਵਾਸਤੇ ਕਰਦਾ।
ਪਰ ਜਿੱਥੇ ਉਹਨੇ ਗੁਲਦਸਤੇ ਦਿੱਤੇ ਆ, ਉੱਥੇ ਉਹਨੂੰ ਦਲਜੀਤ ਸਾਂਝ ਨੂੰ ਇਹ ਚਾਹੀਦਾ ਸੀ ਵੀ ਫਿਲਮ ਬਾਰੇ ਵੀ ਉਹਨਾਂ ਨੂੰ ਕਹਿੰਦਾ ਵੀ ਮੇਰੀ ਫਿਲਮ ਰਿਲੀਜ਼ ਹੋ ਲੈਣ ਦਿਓ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਉਹਨੇ ਕਿਹਾ ਜਾਂ ਨਹੀਂ ਕਿਹਾ, ਪਰ ਅਸੀਂ ਇਹ ਕਹਿੰਦੇ ਆ ਵੀ ਉਹਨੂੰ ਕਹਿਣਾ ਚਾਹੀਦਾ ਜਾਂ ਆਪਦੀ ਪੋਸਟ ਦੇ ਉੱਤੇ ਬੋਲ ਕੇ ਕਹਵੇ ਵੀ ਮੈਂ ਕਿਹਾ ਵਾ। ਪਰ ਅਸੀਂ ਇਹ ਕਹਿੰਦੇ ਵੀ ਚੀਜ਼ ਚੱਲਦੀ, ਪਰ ਜੇ ਨਹੀਂ ਫਿਲਮ ਚੱਲੀ, ਪਰ ਅੱਜ ਉਹ YouTube ਤੇ, ਹਰ ਇੱਕ Facebook ਚੈਨਲ ਤੇ, ਹਰ ਇੱਕ ਮੀਡੀਆ ਨੇ ਮੰਨ ਲਓ ਉਸ ਚੀਜ਼ ਨੂੰ ਚਲਾ ਘੱਤਿਆ, ਉਹ ਇੱਕ ਬੱਚਾ ਬੱਚਾ ਜਾਣਨ ਲੱਗ ਪਿਆ ਵੀ ਸ਼ਹੀਦ jaswant singh khalra ਕੋਈ ਹੈਗਾ ਸੀ। ਨਹੀਂ ਤੇ ਆਮ ਲੋਕਾਂ ਨੂੰ ਬਹੁਤ ਘੱਟ ਪਤਾ ਸੀ। ਪਰ ਹੁਣ ਜਿਹੜੀ ਆ ਉਹ ਫਿਲਮ, ਜੇ ਫਿਲਮ ਚੱਲ ਜਾਂਦੀ ਤੇ ਫਿਰ ਇਹਦੇ ਨਾਲੋਂ ਵੀ ਬੈਟਰ ਹੋ ਜਾਣਾ ਸੀ। ਪਰ ਹੁਣ ਵੀ ਜਿੰਨਾ ਲੋਕਾਂ ਨੂੰ ਮੰਨ ਲਓ ਦੂਰ ਦੂਰ ਤੱਕ, ਮੈਂ ਪੰਜਾਬ ਦੇ ਹਰ ਇੱਕ ਕੋਨੇ 'ਚ ਘੁੰਮਿਆ, ਪਰ ਹਰ ਇੱਕ ਲੋਕਾਂ ਨੂੰ ਅੱਜ ਪਤਾ ਲੱਗ ਗਿਆ ਵੀ ਸ਼ਹੀਦ jaswant singh khalra ਜਿਹੜਾ ਵਾ, ਮੰਨ ਲਓ 25,000 ਵਾਰਸ ਲਾਸ਼ਾਂ ਦਾ ਇਹ ਸੀ ਜਿਨ੍ਹਾਂ ਮੁੱਦਾ ਚੁੱਕਿਆ ਹੋਇਆ ਸੀ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਤੁਹਾਡਾ ਵੀ ਧੰਨ ਧੰਨ ਬਹੁਤ ਆਭਾਰ ਕਰਦੇ ਆ ਜੀ, ਜਿਨ੍ਹਾਂ ਨੇ ਇੱਥੇ ਆ ਕੇ ਮੰਨ ਲਓ ਸਮਾਂ ਕੱਢ ਕੇ ਆਪਦਾ ਤੇ ਸਾਡੇ ਤੋਂ ਇੰਟਰਵਿਊ ਲਈ ਹੈ ਜੀ।
ਤਾਂ ਇਹ ਸਨ ਖਾਲੜੇ ਦੇ ਵਾਸੀ, ਜਿਨ੍ਹਾਂ ਨੇ ਮਨ ਦੇ ਵਿੱਚ ਖੁਸ਼ੀ ਵੀ ਜ਼ਾਹਰ ਕੀਤੀ ਆ ਕਿ ਭਾਈ jaswant singh khalra ਦੇ ਬਹੁਤ ਵਧੀਆ ਨਾਂ ਜਿਹੜਾ ਕਰਕੇ ਜਿਹੜਾ ਅਮਰੀਕਾ ਦੇ ਵਿੱਚ ਸਕੂਲ ਬਣ ਰਿਹਾ ਹੈ। ਪਰ ਉਹਨਾਂ ਨੇ ਦਲਜੀਤ ਦੋਸਾਂਝ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਹੈ ਕਿ ਪ੍ਰਧਾਨ ਮੰਤਰੀ ਦੇ ਗੋਡੇ ਦੇ ਨਾਲ ਬਹਿ ਕੇ ਤੇ ਮੁੱਖ ਮੰਤਰੀ ਦੇ ਗੋਡੇ ਦੇ ਨਾਲ ਬਹਿ ਕੇ ਜੇ ਤੁਸੀਂ ਮੁਲਾਕਾਤ ਕਰ ਸਕਦੇ ਹੋ ਤਾਂ ਆਪਣੀ ਫਿਲਮ 95 ਨੂੰ ਰਿਲੀਜ਼ ਕਰਾਉਣ ਲਈ ਵੀ ਉਪਰਾਲਾ ਕਰ ਸਕਦੇ ਸੀ, ਜਾਂ ਇੱਕ ਪੋਸਟ ਪਾ ਕੇ ਜਾਂ ਆਪਣੇ ਚੈਨਲ ਤੇ ਇੰਟਰਵਿਊ ਦੇ ਸਕਦੇ ਸੀ ਕਿ ਇਹ ਫਿਲਮ ਜਿਹੜੀ ਰਿਲੀਜ਼ ਹੋਣੀ ਚਾਹੀਦੀ ਆ, ਤਾਂ ਜੋ ਪੰਜਾਬ ਦੇ ਹਰ ਇੱਕ ਬੱਚੇ ਨੂੰ ਪਤਾ ਲੱਗੇ ਕਿ ਸ਼ਹੀਦ ਭਾਈ jaswant singh khalra ਕੌਣ ਸੀ ਤੇ ਉਹਨਾਂ ਦੀ ਕੀ ਕੁਰਬਾਨੀ ਸੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ Punjab news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।